ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ JSD Punjab media ਤੇ ਮੈਂ ਹਰਮੇਲ ਪ੍ਰੀਤ। ਅੱਜ ਅਸੀਂ ਪਹੁੰਚੇ ਹਾਂ ਇੱਕ fine arts ਦੀ ਅਕੈਡਮੀ ਦੇ ਵਿੱਚ, ਜਿੱਥੇ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਤੁਹਾਨੂੰ ਬਹੁਤ ਖੂਬਸੂਰਤ ਤਸਵੀਰਾਂ, ਚਿੱਤਰ ਨਜ਼ਰ ਆ ਰਹੇ ਹੋਣਗੇ। ਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਾਡੇ jaito ਦੇ ਨਾਮਵਰ ਚਿੱਤਰਕਾਰ ਤੇ ਬੁੱਤ ਤਰਾਸ਼ ਜਿਹੜੇ ਨੇ ਯਸ਼ਪਾਲ ਸਿੰਘ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਚਿੱਤਰਕਲਾ ਦੀ ਨੂੰ ਲੈ ਕੇ, ਜਿਹੜੀ ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਸਫ਼ਰ ਹੈ, ਉਸ ਦੇ ਬਾਰੇ 'ਚ। ਨਾਲ ਨਾਲ ਚਿੱਤਰਕਲਾ ਬਾਰੇ ਵੀ ਕੁਝ ਗੱਲਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਯਸ਼ਪਾਲ ਜੀ ਸੇਵਾ ਮੁਕਤ ਕਲਾ ਅਧਿਆਪਕ ਨੇ ਤੇ ਅੱਜ ਕੱਲ੍ਹ jaito ਵਿੱਚ ਆਪਣੀ ਇੱਕ fine arts ਦੀ ਅਕੈਡਮੀ ਚਲਾ ਰਹੇ ਨੇ। ਯਸ਼ਪਾਲ ਜੀ, ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ। ਦਰਸ਼ਕਾਂ ਨੂੰ ਵੀ ਮੇਰੀ ਸਤਿ ਸ੍ਰੀ ਅਕਾਲ, ਜੋ ਮਤਲਬ ਕਿ ਮੇਰੀ painting ਵਗੈਰਾ ਦੇਖ ਰਹੇ ਹੈ ਜਾਂ ਮੇਰੀ ਆਵਾਜ਼ ਨੂੰ ਸੁਣ ਰਹੇ ਹੈ, ਉਹਨਾਂ ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ।
ਜੀ। ਸੋ ਯਸ਼ਪਾਲ ਜੀ, ਦੇਖੀਏ ਤਾਂ ਚਿੱਤਰਕਲਾ ਦੇ ਨਾਲ ਤੁਸੀਂ ਬੜੇ ਲੰਬੇ ਸਮੇਂ ਤੋਂ ਜੁੜੇ ਹੋ। ਜਿਵੇਂ ਅਸੀਂ ਜਾਣਦੇ ਹਾਂ ਕਿ ਸਾਰੇ ਤੁਸੀਂ ਲੰਬਾ ਸਮਾਂ ਇੱਕ ਕਲਾ ਅਧਿਆਪਕ ਵਜੋਂ ਸੇਵਾਵਾਂ ਨਿਭਾਈਆਂ ਨੇ ਹਰਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਤੁਸੀਂ ਰਹਿੰਦੇ ਹੋ। ਲੰਬਾ ਸਮਾਂ ਸੇਵਾਵਾਂ ਨਿਭਾਉਣ ਦੇ ਨਾਲ ਨਾਲ ਤੁਸੀਂ ਆਪਣੀ ਚਿੱਤਰਕਲਾ ਦੇ ਰਾਹੀਂ ਵੀ ਆਪਣਾ ਜਿਹੜਾ ਨਾਮ ਕਮਾਇਆ। ਇਹ ਕਦੋਂ ਵਿਚਾਰ ਬਣਿਆ, ਮਤਲਬ ਚਿੱਤਰਕਲਾ ਦਾ ਜਿਹੜਾ ਤੁਹਾਡਾ ਸਫ਼ਰ ਹੈ ਕਿਵੇਂ ਸ਼ੁਰੂ ਹੁੰਦਾ ਹੈ? ਪਹਿਲਾਂ ਤੁਸੀਂ ਪੜ੍ਹਾਈ ਪੱਖੋਂ fine arts ਦੇ ਵਿੱਚ ਗਏ ਜਾਂ fine arts ਦਾ ਸ਼ੌਂਕ ਸੀ ਤੇ ਫਿਰ ਪੜ੍ਹਾਈ ਉਸ ਤਰ੍ਹਾਂ ਦੀ ਕੀਤੀ?
ਮੈਂ ਜੀ, ਮੇਰੇ ਬਚਪਨ ਤੋਂ ਹੀ ਮੈਨੂੰ ਚਿੱਤਰਕਲਾ ਦਾ ਸ਼ੌਂਕ ਸੀਗਾ ਔਰ ਮੈਂ ਸਕੂਲ ਟਾਈਮ ਦੇ ਵਿੱਚ ਹੀ ਮਤਲਬ ਕਿ painting ਕਰਦਾ ਆਇਆ, ਸਕੈਚਿੰਗ ਕਰਦਾ ਆਇਆ, ਮਿੱਟੀ ਦੀਆਂ ਮੂਰਤੀਆਂ ਬਣਾਉਂਦਾ ਆਇਆ। ਉਹਦੇ ਨਾਲ ਨਾਲ ਫਿਰ ਮੈਂ ਕੋਰਸ ਵੀ ਡਰਾਇੰਗ ਦਾ ਹੀ ਕੀਤਾ ਅਤੇ ਕੋਰਸ ਕਰਨ ਤੋਂ ਬਾਅਦ ਮੇਰੀ ਜਿਹੜੀ ਜੋਬ ਹੈ ਉਹ ਮੈਨੂੰ ਹਰਿਆਣੇ ਦੇ ਵਿੱਚ ਮਿਲੀ। ਹਰਿਆਣੇ ਦੇ ਵਿੱਚ ਮੈਂ ਮਤਲਬ ਕਿ ਬਤੌਰ 34 ਸਾਲ ਸਰਵਿਸ ਕੀਤੀ ਔਰ ਜਿੰਨੇ ਸਕੂਲਾਂ ਦੇ ਵਿੱਚ ਰਿਹਾ ਮੈਂ ਉਹਨਾਂ ਸਕੂਲਾਂ ਨੂੰ ਬਹੁਤ ਵਧੀਆ ਡੈਕੋਰੇਟ ਕੀਤਾ ਅਤੇ ਸਕੂਲਾਂ ਨੂੰ ਬਿਊਟੀਫਿਕੇਸ਼ਨ ਕੰਪੀਟੀਸ਼ਨ ਦੇ ਵਿੱਚ ਅਵਾਰਡ ਵੀ ਦਵਾਏ। ਅਤੇ ਇਸੇ ਤਰ੍ਹਾਂ ਹੀ ਮੇਰਾ ਜੀਵਨ ਹੈ ਜਿਹੜਾ ਉਹ ਬਚਪਨ ਤੋਂ ਲੈ ਕੇ ਹੁਣ ਤੱਕ ਇਹ painting ਦੇ ਇੱਕ ਚਿੱਤਰਕਲਾ ਦੇ ਨਾਲ ਹੀ ਜੁੜਿਆ ਹੋਇਆ ਹੈ ਅਤੇ ਐਂਡ ਤੱਕ ਮੈਂ ਚਾਹੁੰਦਾ ਵੀ ਮੈਂ ਇਹ ਕਰਦਾ ਰਹਾਂ। ਇਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ ਔਰ ਇਸ ਤਰ੍ਹਾਂ ਹੀ ਇਹ ਮਤਲਬ ਕਿ ਮੇਰੀਆਂ paintings ਤੁਹਾਨੂੰ ਦੱਸ ਰਹੀਆਂ ਨੇ।
ਅੱਛਾ ਯਸ਼ਪਾਲ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਬਚਪਨ ਤੋਂ ਹੀ ਤੁਹਾਨੂੰ ਇਹ ਚਿੱਤਰਕਾਰੀ ਦਾ ਜਾਂ ਬੁੱਤ ਬਣਾਉਣ ਦਾ ਸ਼ੌਕ ਸੀਗਾ, ਤਾਂ ਕੀ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਇਸ ਤਰ੍ਹਾਂ ਦਾ ਰੁਝਾਨ ਸੀ ਜਾਂ ਫਿਰ ਤੁਹਾਡੇ ਅੰਦਰ ਇਹ ਜਿਹੜੀਆਂ ਰੁਚੀਆਂ ਨੇ ਕਿਵੇਂ ਵਿਕਸਿਤ ਹੋਈਆਂ?
ਇਹ ਜੀ ਮੈਨੂੰ ਗੋਡ ਗਿਫਟ ਹੀ ਮਿਲੀ ਹੈ। ਕੋਈ ਸਾਡੇ ਪਰਿਵਾਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਚਿੱਤਰਕਾਰ ਤਾਂ ਨਹੀਂ ਸੀਗਾ, ਪਰ ਸਾਡੇ ਪਰਿਵਾਰ ਦੇ ਵਿੱਚ ਦੀਪਕ ਜਤੋਈ ਜੀ ਇੱਕ ਬਹੁਤ ਨਾਮਵਰ ਸ਼ਾਇਰ ਹੋਏ ਨੇ ਅਤੇ ਉਹ ਸਾਡੇ ਖਾਨਦਾਨ ਦੇ ਇੱਕ ਪ੍ਰਮੁੱਖ ਸਰਮੌਰ ਜਿਹਨੂੰ ਅਸੀਂ ਕਹਿ ਸਕਦੇ ਹਾਂ, ਅਤੇ ਉਹਨਾਂ ਦੇ ਵਿੱਚ ਕਲਾ ਸੀ, ਉਹਨਾਂ ਨੂੰ ਵੀ ਗੋਡ ਗਿਫਟ ਹੀ ਮਿਲੀ ਸੀ। ਇਸੇ ਤਰ੍ਹਾਂ ਹੀ ਮੈਨੂੰ ਗੋਡ ਗਿਫਟ ਮਿਲੀ ਹੈ ਅਤੇ ਮੈਂ ਇਹਦੇ ਨਾਲ ਆਪਣਾ ਮਤਲਬ ਕਿ ਵਧੀਆ ਕੰਮ ਕਰ ਰਿਹਾ।
ਜੀ। ਅੱਛਾ, fine arts ਦੇ ਵਿੱਚ ਅਸੀਂ ਗੱਲ ਕਰਦੇ ਤਾਂ ਅੱਗੋਂ ਚਿੱਤਰਕਲਾ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਉਹਦੀਆਂ ਵੰਨਗੀਆਂ ਨੇ, ਤਾਂ ਤੁਸੀਂ ਕਿਸ ਤਰ੍ਹਾਂ ਦੀਆਂ ਵੰਨਗੀਆਂ 'ਤੇ ਜ਼ਿਆਦਾ ਕੰਮ ਕਰਦੇ ਹੋ?
ਮੈਂ ਜ਼ਿਆਦਾਤਰ realistic painting, modern art, abstract paintings ਅਤੇ ਬਾਕੀ ਬੁੱਤ ਤਰਾਸ਼ੀ ਕਰਦਾ ਜੀ।
ਸੋ ਬੁੱਤ ਤਰਾਸ਼ੀ ਦੇ ਵਿੱਚ ਅਸੀਂ ਦੇਖੀਏ ਤਾਂ ਤੁਸੀਂ ਕਾਫੀ ਖੂਬਸੂਰਤ ਬੁੱਤ ਬਣਾਏ ਨੇ, ਬਹੁਤ ਨਾਮਵਰ ਹਸਤੀਆਂ ਦੇ ਵੀ ਤੁਸੀਂ ਬੁੱਤ ਬਣਾਏ ਨੇ, ਬਹੁਤ ਸਾਰੇ ਥਾਵਾਂ 'ਤੇ ਉਹ ਬੁੱਤ ਜਿਹੜੇ ਬਕਾਇਦਾ ਸਥਾਪਿਤ ਕੀਤੇ ਗਏ ਨੇ। ਬੁੱਤ ਤਰਾਸ਼ੀ ਔਰ ਚਿੱਤਰਕਲਾ ਦੇ ਵਿੱਚੋਂ ਤੁਹਾਡਾ ਜ਼ਿਆਦਾ ਪਸੰਦੀਦਾ ਕਿਹੜਾ ਹੈ?
ਵੈਸੇ ਤਾਂ ਚਿੱਤਰ ਕਲਾ ਦੇ ਵਿੱਚ ਹੀ ਜ਼ਿਆਦਾ ਹੈ, ਕਿਉਂਕਿ ਇਹ ਬੁੱਤ ਤਰਾਸ਼ੀ ਬਹੁਤ ਲੋਕ ਘੱਟ ਕਰਦੇ, ਕੰਮ ਕਰਾਉਂਦੇ ਨੇ, ਅਤੇ ਚਿੱਤਰਕਲਾ ਦੇ ਵਿੱਚ painting ਵਗੈਰਾ ਨੂੰ ਲੋਕ ਜ਼ਿਆਦਾ ਪਸੰਦ ਕਰਦੇ। ਇਸ ਕਰਕੇ ਮੈਂ ਦੋਨਾਂ ਦੇ ਵਿੱਚ ਹੀ ਕੰਮ ਕਰਕੇ ਖੁਸ਼ ਹਾਂ।
ਜੀ। ਅੱਛਾ, ਤੁਸੀਂ ਹੁਣੇ ਜ਼ਿਕਰ ਕੀਤਾ ਸੀ ਕਿ ਤੁਸੀਂ ਜਿਸ ਵੀ ਸਕੂਲ 'ਚ ਗਏ, ਆਪਣੀ ਕਲਾ ਦੇ ਰਾਹੀਂ ਆਪਣੀ ਛਾਪ ਛੱਡੀ, ਉੱਥੇ ਕੁਛ ਨਾ ਕੁਛ ਐਸਾ ਸਥਾਪਿਤ ਕੀਤਾ ਜਿਹੜਾ ਆਉਣ ਵਾਲੀਆਂ ਕਈ ਪੀੜ੍ਹੀਆਂ ਤੱਕ ਉੱਥੇ ਤੁਹਾਨੂੰ ਚੇਤੇ ਰੱਖੇਗਾ ਕਿ ਮਾਸਟਰ ਯਸ਼ਪਾਲ ਜੀ ਹੁੰਦੇ ਸੀ, ਉਹਨਾਂ ਨੇ ਇਹ ਚੀਜ਼ ਬਣਾਈ ਸੀ। ਤਾਂ ਜੇ ਮੈਂ ਗੱਲ ਕਰਾਂ ਕਿ ਸਕੂਲਾਂ ਤੋਂ ਬਾਹਰ ਤੁਹਾਡੀ ਜਿਹੜੀ painting ਹੈ ਜਾਂ ਤੁਹਾਡੀ ਜੋ ਕਲਾ ਹੈ, ਉਹ ਕਿੱਥੇ ਕਿੱਥੇ ਅਤੇ ਕਿਸ ਕਿਸ ਤਰ੍ਹਾਂ ਜਿਹੜੀ ਲੋਕਾਂ ਦੇ ਸਾਹਮਣੇ ਆਈ ਹੈ?
ਦੇਖੋ ਜੀ, painting ਦੇ ਵਿੱਚ ਆਪਣੇ ਸ਼ਹਿਰ ਤੋਂ ਇਲਾਵਾ ਪੰਜਾਬ ਦੇ ਵਿੱਚ ਔਰ ਬਾਹਰ ਫੋਰਨ ਦੇ ਵਿੱਚ ਮੇਰੀਆਂ ਪੇਂਟਿੰਗਾਂ ਜਾਂਦੀਆਂ ਬਣ ਕੇ, ਅਤੇ ਉਸ ਤਰ੍ਹਾਂ ਦੀ ਮਤਲਬ ਕਿ ਮੈਂ ਜਿਸ ਤਰ੍ਹਾਂ ਦਾ ਕੋਈ ਚਾਹੁੰਦਾ ਉਸੇ ਤਰ੍ਹਾਂ ਦੀਆਂ ਮੈਂ ਪੇਂਟਿੰਗਾਂ ਬਣਾ ਕੇ ਉਹਨਾਂ ਨੂੰ ਭੇਜਦਾ ਰਹਿੰਦਾ।
ਅੱਛਾ ਯਸ਼ਪਾਲ ਜੀ, ਜੇ ਅਸੀਂ ਗੱਲ ਕਰੀਏ ਕਿ ਅੱਜ ਕੱਲ੍ਹ ਜਦੋਂ ਅਸੀਂ ਗੱਲ ਕਰਦੇ ਹਾਂ, ਪੜ੍ਹਾਈ ਦੀ ਵੀ ਗੱਲ ਕਰਦੇ ਹਾਂ, ਤਾਂ ਜਾਂ ਬੱਚੇ ਦੇ ਸ਼ੌਕ ਜੌਕ ਉਸੇ ਨਾਲ ਦੱਬ ਕੇ ਰਹਿ ਗਏ। ਇੱਕ ਤਰ੍ਹਾਂ ਦੇਖਿਆ ਕਿ ਹਰ ਚੀਜ਼ ਨੂੰ ਇਸ ਤਰ੍ਹਾਂ ਦੇਖਿਆ ਜਾਂਦਾ ਕਿ ਬੱਚਾ ਜੋ ਵੀ ਕਰਦਾ ਉਹਦਾ ਅੱਗੇ ਜਾ ਕੇ ਲਾਈਫ ਦੇ ਵਿੱਚ ਕੋਈ ਵਾਪਸੀ ਰਿਟਰਨ ਹੋਏਗੀ ਕਿ ਨਹੀਂ ਹੋਏਗੀ, ਯਾਨੀ ਕਿ ਹਰ ਚੀਜ਼ ਅਸੀਂ ਜੋਬ ਦੇ ਨਾਲ ਜਾਂ ਪੈਸੇ ਦੇ ਨਾਲ ਜੋੜਦੇ ਹਾਂ। ਤਾਂ ਇਸੇ ਕਰਕੇ ਕਈ ਵਾਰੀ ਮਾਂ-ਬਾਪ ਜਿਹੜੇ ਉਹ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਰੁਚੀਆਂ ਤੋਂ ਰੋਕ ਦਿੰਦੇ ਆ ਕਿ ਨਹੀਂ, ਤੁਸੀਂ ਬਸ ਆਪਣੀ ਪੜ੍ਹਾਈ ਕਰੋ। ਤਾਂ ਜਿਹੜਾ ਚਿੱਤਰਕਲਾ ਹੈ ਜਾਂ ਬੁੱਤ ਤਰਾਸ਼ੀ ਹੈ, ਇਹਦੇ ਵਿੱਚ ਰੁਜ਼ਗਾਰ ਦੇ ਕਿੰਨੇ ਕੁ ਸਾਧਨ ਤੁਸੀਂ ਮਹਿਸੂਸ ਕਰਦੇ ਹੋ ਕਿ ਬੱਚਾ ਜਿਹੜਾ ਅਪਣਾ ਸਕਦਾ ਇਹਨੂੰ, ਕਿ ਇਹ ਕਿਸੇ ਕਲਾਕਾਰ ਦੀ ਰੋਜੀ ਰੋਟੀ ਚਲਾਉਣ ਲਈ ਇੱਕ ਵਧੀਆ ਵਸੀਲਾ ਸਾਬਤ ਹੋ ਸਕਦਾ ਹੈ?
ਦੇਖੋ ਜੀ, ਇਹਦੇ ਵਿੱਚ ਜੇ ਕੋਈ ਨਾਮਵਰ artist ਹੈ, ਉਹ ਆਪਣੀ ਰੋਜੀ ਰੋਟੀ ਤਾਂ ਵਧੀਆ ਬਣਾ ਸਕਦਾ ਹੈ, ਪਰ ਜਿਹਨੂੰ ਹੌਬੀ ਦੇ ਤੌਰ 'ਤੇ painting ਸਿੱਖਦੇ ਹੈ, ਕਾਫੀ ਡਾਕਟਰ ਵੀ ਸਿੱਖਦੇ ਹੈ, ਇੰਜੀਨੀਅਰ ਵੀ ਸਿੱਖਦੇ ਹੈ, ਆਮ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ ਉਹ painting ਸਿੱਖਦੇ ਆ, ਉਹ ਹੌਬੀ ਤੱਕ ਹੀ ਉਹਨਾਂ ਦਾ ਰਹਿ ਜਾਂਦਾ। ਬਾਕੀ ਨਾਮਵਰ ਜਿਹੜੇ artist ਹੈ ਉਹ ਬਹੁਤ ਪੈਸਾ ਕਮਾਉਂਦੇ ਜੀ, ਬਹੁਤ ਦੂਰ ਤੱਕ ਪਹੁੰਚਦੇ ਹੈ, ਬੜਾ ਨਾਮ ਪ੍ਰਾਪਤ, ਸ਼ੋਹਰਤ ਪ੍ਰਾਪਤ ਕਰਦੇ ਹੈ।
ਅੱਛਾ, ਇੱਕ ਤਾਂ ਹੈ ਨਾ ਕਿ ਚਲੋ ਬੰਦਾ ਆਪਦੀ ਕਲਾ ਦੇ ਸਿਰ ਤੇ ਨਾਮ ਕਮਾਉਂਦਾ ਹੈ, ਪੈਸਾ ਵੀ ਤੁਸੀਂ ਦੱਸਿਆ ਕਮਾਉਂਦਾ ਹੈ, ਲੇਕਿਨ ਅੱਜ ਕੱਲ੍ਹ ਇੱਕ ਮਾਨਸਿਕਤਾ ਬਣ ਗਈ ਹੈ ਕਿ ਨਹੀਂ, ਜੌਬ ਮਿਲ ਸਕਦੀ ਹੈ ਕਿ ਨਹੀਂ ਮਿਲ ਸਕਦੀ ਕਿਸੇ ਚੀਜ਼ ਨੂੰ ਕਰਨ ਤੋਂ ਲੈ ਕੇ, ਹੈ ਨਾ? ਮਤਲਬ ਤੁਸੀਂ ਲੈਂਗੁਏਜ ਵੀ ਉਹ ਪੜ੍ਹਨੀ ਹੈ ਜਿਹੜੀ ਤੁਹਾਨੂੰ ਜੌਬ ਦਵਾ ਸਕਦੀ ਹੈ। ਇਸੇ ਕਰਕੇ ਲੰਬਾ ਸਮਾਂ ਲੋਕ ਇਹ ਵੀ ਕਹਿੰਦੇ ਰਹੇ ਕਿ ਪੰਜਾਬੀ ਪੜ੍ਹ ਕੇ ਜੌਬ ਨਹੀਂ ਮਿਲਦੀ, ਇਸ ਲਈ ਪੰਜਾਬੀ ਤੋਂ ਮੂੰਹ ਫੇਰ ਲਿਆ ਲੋਕਾਂ ਨੇ। ਤਾਂ ਚਿੱਤਰਕਲਾ ਦੇ ਵਿੱਚ ਜੌਬ ਦੇ ਕਿੰਨੇ ਕੁ ਆਪਸ਼ਨਸ ਹੁੰਦੀਆਂ ਨੇ?
ਦੇਖੋ ਜੀ, ਜੋਬ ਦੇ ਵਿੱਚ ਵੀ ਦੇਖੋ, ਜਿਹੜਾ fine art ਦਾ ਕੋਰਸ ਕਰਦਾ ਹੈ ਔਰ ਉਸ ਨੂੰ ਜੋਬ ਜ਼ਰੂਰ ਮਿਲਦੀ ਹੈ। ਉਸ ਤੋਂ ਇਲਾਵਾ ਉਹ ਆਪਣਾ ਪ੍ਰਾਈਵੇਟ ਵੀ ਕੰਮ ਕਰ ਸਕਦਾ। ਪ੍ਰਾਈਵੇਟ ਕੰਮ ਦੇ ਨਾਲ ਨਾਲ ਉਹ ਚੰਗੇ ਪੈਸੇ ਕਮਾ ਸਕਦਾ ਹੈ ਅਤੇ ਉਹਨੂੰ ਜੋਬ ਦੀ ਜ਼ਰੂਰਤ ਨਹੀਂ ਪੈਂਦੀ। ਉਹ ਆਪਣੇ ਸ਼ੌਂਕ ਪੂਰੇ ਕਰੀ ਜਾਂਦਾ, ਨਾਲ ਨਾਲ ਉਹ ਇਨਕਮ ਸੋਰਸ ਵੀ ਉਹਦੇ ਬਣੇ ਹੋਏ ਹੈ। ਬਹੁਤ ਸਾਰੇ artist ਜਿਹੜੇ ਨਾਮਵਰ artist ਹੋਏ ਆ, ਜਿਵੇਂ ਸੋਭਾ ਸਿੰਘ ਜੀ, ਇਹਨਾਂ ਨੇ ਕਿਹੜਾ ਕੋਈ ਜੋਬ ਕੀਤੀ ਸੀ, ਜਾਂ ਕਿਰਪਾਲ ਸਿੰਘ ਜੀ, ਇਹਨਾਂ ਨੇ ਕਿਹੜਾ ਕੋਈ ਜੋਬ ਕੀਤੀ ਸੀ। ਇਹ artist ਆਪਣੀ ਸਕਿੱਲ ਦੇ ਤੌਰ 'ਤੇ ਵਧੀਆ artist ਹੋਣ ਦੇ ਨਾਤੇ, ਵਧੀਆ painting ਬਣਾਉਣ ਦੇ ਨਾਤੇ ਇਹ ਬਹੁਤ ਕਾਮਯਾਬ ਮਕਬੂਲ ਹੋਏ ਨੇ। ਹੋਰ ਵੀ ਬਹੁਤ ਸਾਰੇ artist ਆ ਪੰਜਾਬ ਦੇ ਜਿਹੜੇ ਕਿ ਇਸੇ ਤਰ੍ਹਾਂ ਹੀ ਆਪਣਾ ਨਾਮ, ਬਹੁਤ ਨਾਮ ਕਮਾਇਆ।
ਅੱਛਾ, ਤੁਸੀਂ ਆਪਣੀ ਕਲਾ ਨੂੰ ਕਿੱਥੇ ਕਿੱਥੇ ਹੁਣ ਤੱਕ ਪ੍ਰਦਰਸ਼ਿਤ ਕਰ ਚੁੱਕੇ ਹੋ? ਕਿਉਂਕਿ ਬਹੁਤ ਸਾਰੇ ਅਸੀਂ ਚਿੱਤਰਕਾਰ ਦੇਖਿਆ ਜਾਂ ਬਾਕੀ ਕਲਾ ਦੇ ਨਾਲ ਜੁੜੇ ਹੋਏ ਲੋਕ ਨੇ, ਆਪਣੀ ਕਲਾ ਨੂੰ ਪ੍ਰਦਰਸ਼ਨ ਕਰਨ ਲਈ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਵਗੈਰਾ ਲਗਾਉਂਦੇ ਨੇ, ਤਾਂ ਤੁਸੀਂ ਇਸ ਤਰ੍ਹਾਂ ਦਾ ਕੋਈ ਆਯੋਜਨ ਕਦੇ ਕੀਤਾ?
ਹਾਂਜੀ, ਇਸ ਤਰ੍ਹਾਂ ਦਾ ਆਯੋਜਨ ਮੇਰਾ ਚੱਲ ਚੱਲ ਰਿਹਾ ਹੈ। ਵੈਸੇ ਜਿਵੇਂ ਕਿ ਬਠਿੰਡਾ ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਹਰ ਸਾਲ ਇੱਕ ਐਗਜੀਬਿਸ਼ਨ ਕਰਦੀ ਹੈ। ਉਸ ਤੋਂ ਇਲਾਵਾ ਚੰਡੀਗੜ੍ਹ, ਸ਼ਿਮਲਾ, ਨਗਰ, ਹਿਮਾਚਲ ਦੇ ਵਿੱਚ ਨਗਰ ਅਤੇ ਫਰੀਦਕੋਟ ਬਾਬਾ ਫਰੀਦ ਆਰਟ ਸੁਸਾਇਟੀ ਵੱਲੋਂ ਵੀ ਮੈਂ ਐਗਜੀਬਿਸ਼ਨਾਂ ਕੀਤੀਆਂ ਹੋਈਆਂ, ਧਰਮਕੋਟ ਐਗਜੀਬਿਸ਼ਨ ਕੀਤੀ ਹੋਈ ਹੈ ਜੀ, ਸਿਰਸਾ ਐਗਜੀਬਿਸ਼ਨ ਕੀਤੀ ਹੈ, ਡੱਬਵਾਲੀ ਤਿੰਨ ਵਾਰ ਐਗਜੀਬਿਸ਼ਨ ਕੀਤੀ ਹੈ। ਇਸ ਤਰ੍ਹਾਂ ਮੇਰੀਆਂ ਐਗਜੀਬਿਸ਼ਨਾਂ ਚੱਲਦੀਆਂ ਰਹਿੰਦੀਆਂ।
ਜੀ। ਅੱਛਾ, ਬਹੁਤ ਸਾਰੇ ਚਿੱਤਰਕਾਰ ਅਮਰੀਕਾ, ਕੈਨੇਡਾ ਵੀ ਘੁੰਮੇ ਨੇ ਇਸ ਸਿਰ 'ਤੇ, ਤੁਹਾਡਾ ਕਦੇ ਮੌਕਾ ਲੱਗਿਆ?
ਨਹੀਂ, ਹਾਲੇ ਤੱਕ ਮੇਰਾ ਮੌਕਾ ਨਹੀਂ ਲੱਗਿਆ। ਹਾਂਜੀ, ਬਾਕੀ ਚਾਹ ਮੇਰੀ ਹੈਗੀ ਹੈ ਵੀ ਮੈਂ ਵੀ ਜਾਵਾਂ ਅਤੇ ਉੱਥੇ ਉਹਨਾਂ ਆਰਟਿਸਟਾਂ ਦਾ ਕੰਮ ਦੇਖਾਂ, ਉਹਨਾਂ ਦੀ ਸੱਭਿਆਚਾਰਕ ਤੌਰ 'ਤੇ ਕਿਸ ਤਰ੍ਹਾਂ ਦੀਆਂ ਪੇਂਟਿੰਗਾਂ ਕਰਦੇ ਆ ਉਹ ਵੀ ਦੇਖਾਂ, ਪਰ ਹਾਲੇ ਤੱਕ ਮੈਨੂੰ ਮੌਕਾ ਨਹੀਂ ਮਿਲਿਆ।
ਯਸ਼ਪਾਲ ਜੀ, ਵੈਸੇ ਤਾਂ ਕਹਿੰਦੇ ਨੇ ਕਿ ਮਾਂ ਪਿਓ ਨੂੰ ਜਿਵੇਂ ਸਾਰੇ ਬੱਚੇ ਇੱਕੋ ਜਿਹੇ ਨਹੀਂ ਪਿਆਰੇ ਹੁੰਦੇ ਨੇ, ਕਿਸੇ ਕਲਾਕਾਰ ਨੂੰ ਵੀ ਉਹਦੀਆਂ ਕਿਰਤਾਂ ਸਾਰੀਆਂ ਇੱਕੋ ਜਿਹੀਆਂ ਹੀ ਪਿਆਰੀਆਂ ਹੁੰਦੀਆਂ ਨੇ, ਪਰ ਫਿਰ ਵੀ ਕੋਈ ਨਾ ਕੋਈ ਮਾਸਟਰਪੀਸ ਹੁੰਦਾ। ਤਾਂ ਯਸ਼ਪਾਲ ਹੋਰਾਂ ਦਾ ਮਾਸਟਰਪੀਸ ਕਿਹੜਾ ਹੈ?
ਮੇਰੇ ਮਾਸਟਰਪੀਸ ਵੈਸੇ ਤਾਂ ਤਕਰੀਬਨ ਸਾਰੇ ਮੇਰੇ ਮਾਸਟਰਪੀਸ ਹੀ ਹੈ ਜੀ। ਹਾਂਜੀ, ਜਿਸ ਤਰ੍ਹਾਂ ਦੇ ਮੇਰੀ ਹੁਣ ਆਹ painting ਹੈ, ਇੱਕ ਆਸਰਾ ਆਹ painting, ਆਸਰਾ ਹੈ, ਹਾਂਜੀ। ਉਸ ਤੋਂ ਇਲਾਵਾ ਚਿੜੀਆਂ ਦਾ ਚੰਬਾ ਹੈ ਅਤੇ ਦਹਿਸ਼ਤ ਹੈ। ਇਸ ਤਰ੍ਹਾਂ ਦੀਆਂ ਕਾਫੀ paintings ਹੈਗੀਆਂ ਜਿਹੜੀਆਂ ਕਿ ਮਤਲਬ ਕਿ ਮੈਂ ਜਿਵੇਂ ਆਪਣੀਆਂ ਹੋਰ ਕਈ ਪੇਂਟਿੰਗਾਂ ਨੇ, ਹਾਂਜੀ, ਉਹਨਾਂ ਦਾ ਨਾਮ ਮਤਲਬ ਕਿ ਹੁਣ ਮੈਂ ਜੇ ਨਾਂ ਲਈ ਜਾਵਾਂ ਤਾਂ ਬਹੁਤ ਸਾਰੀਆਂ ਪੇਂਟਿੰਗਾਂ ਆ ਜਾਣਗੀਆਂ। ਬਾਕੀ ਮੈਨੂੰ ਸਾਰੀਆਂ ਪੇਂਟਿੰਗਾਂ ਮੇਰੀਆਂ ਚੰਗੀਆਂ ਲੱਗਦੀਆਂ ਜੀ।
ਅੱਛਾ, ਅੱਜ ਕੱਲ੍ਹ ਤਾਂ ਤੁਸੀਂ ਵੈਸੇ ਸੇਵਾ ਮੁਕਤ ਤੋਂ ਤਾਂ ਤੁਹਾਡੇ ਕੋਲੇ ਖੁੱਲ੍ਹਾ ਟਾਈਮ ਹੈ painting ਕਰਨ ਲਈ। ਅਕੈਡਮੀ ਦੇ ਵਿੱਚ ਬਕਾਇਦਾ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੌਜੂਦ ਵੀ ਹੁੰਦੇ ਹੋ। ਤਾਂ ਨਵੇਂ ਜਿਹੜੇ ਲੋਕ ਸਿੱਖਣਾ ਚਾਹਣ, ਉਹਨਾਂ ਲਈ ਵੀ ਕੋਈ ਤੁਹਾਡੇ ਕੋਲੇ ਆਪਸ਼ਨ ਹੈ, ਕੋਈ ਕੋਚਿੰਗ ਵਗੈਰਾ?
ਹਾਂਜੀ, ਮੇਰੇ ਕੋਲ ਬੱਚੇ ਆਉਂਦੇ ਹੈ, ਸਕੂਲਾਂ ਦੇ ਬੱਚੇ ਵੀ ਆਉਂਦੇ ਹੈ, ਕੋਈ ਟੀਚਰ ਆਉਂਦੇ ਨੇ, ਹਾਂਜੀ, ਉਹ painting ਸਿੱਖਦੇ ਨੇ ਔਰ ਉਹਨਾਂ ਦਾ ਸ਼ੌਂਕ ਹੈ ਉਹ ਵੀ ਪੂਰਾ ਹੋਈ ਜਾਂਦਾ। ਅਤੇ ਨਾਲ ਨਾਲ ਇਹ ਜ਼ਰੂਰੀ ਹੈ ਵੀ ਜਿਹੜਾ ਕੋਈ ਆਰਟ ਟੀਚਰ ਹੈ ਉਹਨੂੰ ਆਪਣੇ painting ਆਉਣੀ ਚਾਹੀਦੀ ਹੈ, ਡਰਾਇੰਗ ਵਧੀਆ ਆਉਣੀ ਚਾਹੀਦੀ ਤਾਂ ਕਿ ਉਹ ਬੱਚਿਆਂ ਨੂੰ ਸੈਟਿਸਫਾਈਡ ਕਰ ਸਕੇ। ਔਰ ਬੱਚੇ ਜਿਹੜੇ ਸ਼ੌਂਕ ਨਾਲ ਕਰਦੇ ਹੈ, ਚਾਹੇ ਉਹ ਘੰਟਾ ਕੱਢਣ, ਅੱਧਾ ਘੰਟਾ ਕੱਢਣ, ਉਹ ਮੇਰੇ ਕੋਲ ਆਉਂਦੇ ਆ ਅਤੇ ਮੈਂ ਉਹਨਾਂ ਨੂੰ ਸਿਖਾਉਂਦਾ।
ਜੀ ਜੀ। ਅੱਛਾ, ਕੀ ਟਾਈਮਿੰਗ ਵਗੈਰਾ ਹੁੰਦੀ ਹੈ?
ਟਾਈਮਿੰਗ ਤਕਰੀਬਨ ਸ਼ਾਮ ਨੂੰ ਆਉਂਦੇ ਬੱਚੇ, ਪਹਿਲਾਂ ਸਕੂਲ ਤੋਂ ਬਾਅਦ, ਸਕੂਲ ਟਾਈਮ ਤੋਂ ਬਾਅਦ ਫਿਰ ਸ਼ਾਮ ਨੂੰ ਬੱਚੇ ਆਉਂਦੇ ਮੇਰੇ ਕੋਲ, ਉਹ ਸਿੱਖਦੇ ਕੋਈ ਬਹੁਤ ਤਰ੍ਹਾਂ।
ਅੱਛਾ, ਜਿਹੜੇ ਨਹੀਂ ਆਉਂਦੇ, ਜਿਨ੍ਹਾਂ ਦੇ ਪੇਰੈਂਟਸ ਅਜੇ ਦੁਬਿਧਾ ਦੇ ਵਿੱਚ ਨੇ ਕਿ ਬੱਚਿਆਂ ਨੂੰ ਇਸ ਪਾਸੇ ਪਾਉਣਾ ਚਾਹੀਦਾ ਕਿ ਨਹੀਂ ਪਾਉਣਾ ਚਾਹੀਦਾ, ਚਿੱਤਰਕਾਰੀ ਇੱਕ ਬਹੁਤ ਵਧੀਆ ਕਲਾ ਹੈ ਔਰ ਇਹਦੇ ਵਿੱਚ ਵਪਾਰਕ ਨਜ਼ਰੀਏ ਤੋਂ ਵੀ ਇਸ ਨੂੰ ਦੇਖਿਆ ਜਾਵੇ, ਜਿਵੇਂ ਤੁਸੀਂ ਹੁਣੇ ਸਾਨੂੰ ਦੱਸਿਆ ਕਿ ਕਾਫੀ ਸਾਰੀਆਂ ਇਹਦੇ ਵਿੱਚ ਆਪਸ਼ਨਸ ਹੈਗੀਆਂ ਨੇ, ਬੰਦਾ ਭੁੱਖਾ ਨਹੀਂ ਮਰਦਾ ਅਗਰ ਉਹ ਪ੍ਰੋਪਰ ਤਰੀਕੇ ਨਾਲ ਸਿੱਖ ਲਵੇ। ਇਸ ਤੁਹਾਡੀ ਅਕੈਡਮੀ ਦੇ ਵਿੱਚ ਤੁਸੀਂ ਕੀ ਕੀ ਸਿਖਾਉਂਦੇ ਹੋ?
ਸਾਡੀ ਅਕੈਡਮੀ ਦੇ ਵਿੱਚ ਮੈਂ ਤਕਰੀਬਨ ਆਇਲ painting, ਫੈਬਰਿਕ painting ਅਤੇ ਵਾਟਰ ਕਲਰ painting ਅਤੇ ਬਾਕੀ ਕਲੇ ਮਾਡਲਿੰਗ, ਪੈਨਸਲ ਸਕੈਚਿੰਗ, ਇਹ ਇਸ ਤਰ੍ਹਾਂ ਦੀਆਂ ਮੈਂ ਮਤਲਬ ਕਿ ਬਣ ਗਈਆਂ ਜਿਹੜੇ ਬੱਚਿਆਂ ਨੂੰ ਦੱਸਦਾ ਜੀ।
ਅੱਛਾ ਯਸ਼ਪਾਲ ਜੀ, ਅਸੀਂ ਦੇਖਿਆ ਕਿ ਤੁਸੀਂ ਕਾਫੀ ਐਸੀਆਂ ਐਸੀਆਂ ਚੀਜ਼ਾਂ ਨੂੰ ਜਿਹੜੀਆਂ ਬਿਲਕੁਲ ਬੇਕਾਰ ਸੁੱਟਣ ਵਾਲੀਆਂ ਹੁੰਦੀਆਂ ਨੇ, ਉਹਨਾਂ ਨੂੰ ਬੜਾ ਖੂਬਸੂਰਤ ਤਰੀਕੇ ਨਾਲ ਰੰਗ ਰੋਗਨ ਕਰਕੇ ਉਹਨਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਉਹਨਾਂ ਦੇ ਵਿੱਚ ਜਾਨ ਪਾ ਦਿੱਤੀ ਹੈ। ਤਾਂ ਇਹ ਸਾਰਾ ਕੁਝ ਕਦੋਂ ਕਰਦੇ ਹੋ?
ਇਹ ਬਸ ਮੈਨੂੰ ਜਿਵੇਂ ਜਿਵੇਂ ਟਾਈਮ ਲੱਗਦਾ ਮੈਂ ਉਸੇ ਤਰ੍ਹਾਂ ਹੀ ਕਰਦਾ ਰਹਿੰਦਾ, ਹਾਂਜੀ। ਅਤੇ ਤਕਰੀਬਨ ਮੈਂ ਹੁਣ ਅੱਜ ਕੱਲ੍ਹ ਰਿਟਾਇਰਡ ਹੋਇਆ ਮੈਂ ਅਤੇ ਮੇਰੇ ਕੋਲ ਸਮਾਂ ਹੀ ਹੁੰਦਾ ਹੈ ਅਤੇ ਮੈਂ ਆਪਣਾ ਕੰਮ ਕਰਦਾ ਰਹਿੰਦਾ।
ਅੱਛਾ, ਤੁਸੀਂ ਬਾਕੀ ਤਾਂ ਬਹੁਤ ਸਾਰੇ ਬੱਚਿਆਂ ਨੂੰ ਸਿਖਾਇਆ ਹੋਣਾ ਹੁਣ ਤੱਕ, ਜੇ ਤੁਸੀਂ ਪੜ੍ਹਾਇਆ ਤਾਂ ਤੁਹਾਡੇ ਸੈਂਕੜੇ ਬੱਚੇ ਸਟੂਡੈਂਟ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲੇ ਹੋਣੇ ਨੇ। ਅੱਜ ਕੱਲ੍ਹ ਅਕੈਡਮੀ ਦੇ ਵਿੱਚ ਵੀ ਸਿੱਖ ਰਹੇ ਨੇ। ਤੁਹਾਡੇ ਆਪਣੇ ਬੱਚਿਆਂ ਨੂੰ ਕੋਈ ਸ਼ੌਂਕ ਹੈ?
ਮੇਰੇ ਬੱਚਿਆਂ ਨੂੰ ਤਾਂ ਕੋਈ ਸ਼ੌਂਕ ਨਹੀਂ। ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਇਹ ਗੋਡ ਗਿਫਟ ਹੈ ਅਤੇ ਉਹ ਮੈਨੂੰ ਮੇਰੀ ਵਿਰਸੇ 'ਚ ਮੈਨੂੰ ਮਿਲੀ ਹੋਈ ਹੈ ਅਤੇ ਮੈਂ ਕਰਦਾ। ਬਾਕੀ ਬੱਚੇ ਆਪਣੇ ਜੋਬ 'ਤੇ ਨੇ, ਪੜ੍ਹ ਰਹੇ ਨੇ, ਵਧੀਆ ਕੰਮ ਕਰ ਰਹੇ ਨੇ।
ਅੱਛਾ, ਮਤਲਬ ਜਦੋਂ ਤੁਸੀਂ ਇਸ ਲਾਈਨ 'ਚ ਆਉਣਾ ਚਾਹਿਆ, ਪੜ੍ਹਾਈ ਵੀ ਇਸ ਲਾਈਨ ਦੀ ਕਰਨ ਲਈ, ਤਾਂ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੁੰਦਾ ਹੈ ਪਰਿਵਾਰ ਦੇ ਵਿੱਚ ਕਿ ਇਹ ਕੋਈ ਪੜ੍ਹਾਈ ਨਹੀਂ, ਪਤਾ ਨਹੀਂ ਬੰਦੇ ਨੇ ਕੀ ਕੀ ਚੁਣ ਲਿਆ, ਤਾਂ ਕੋਈ ਰੁਕਾਵਟ ਵੀ ਆਈ?
ਨਹੀਂ, ਕੋਈ ਰੁਕਾਵਟ ਨਹੀਂ ਆਈ। ਇਸ ਤਰ੍ਹਾਂ ਵੀ ਮੇਰੇ ਜਿਹੜੇ ਪੇਰੈਂਟਸ ਸੀਗੇ, ਉਦੋਂ ਅਸੀਂ ਭੈਣ ਭਰਾ ਜ਼ਿਆਦਾ ਹੋਣ ਕਰਕੇ ਜਿਹੜੀ ਜਿਹੜੀ ਲਾਈਨ ਅਸੀਂ ਚੁਣੀ ਗਏ, ਪੇਰੈਂਟਸ ਉੱਧਰ ਸਾਨੂੰ ਭੇਜੀ ਗਏ, ਕਿ ਮੇਰਾ ਬਚਪਨ ਦਾ ਹੀ ਸ਼ੌਂਕ ਸੀਗਾ ਆਰਟ ਬੰਨੀ, ਅਤੇ ਮੈਨੂੰ ਉਹਨਾਂ ਨੇ ਇੱਕ ਡਰਾਇੰਗ ਟੀਚਰ ਦਾ ਕੋਰਸ ਕਰਵਾਇਆ ਅਤੇ ਮੈਂ ਉੱਥੇ ਜੋਬ ਕੀਤੀ।
ਯਸ਼ਪਾਲ ਜੀ, ਹਰ ਖੇਤਰ ਦੇ ਵਿੱਚ ਕੁਝ ਨਾ ਕੁਝ ਦਿੱਕਤਾਂ, ਦੁਸ਼ਵਾਰੀਆਂ ਆਉਂਦੀਆਂ ਨੇ, ਤਾਂ ਇੱਕ ਚਿੱਤਰਕਾਰ ਦੀ ਲਾਈਫ 'ਚ ਕਿਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ ਜਿਹਦੇ ਨਾਲ ਸਾਹਮਣਾ ਜਿਹਦਾ ਕਰਨਾ ਪੈਂਦਾ?
ਦਿੱਕਤਾਂ ਤਾਂ ਇਹ ਹੈ ਜੀ, ਜਿਹੜਾ ਕੋਈ ਕੰਮ ਨਹੀਂ ਕਰ ਰਿਹਾ ਜਾਂ ਜੇ ਕਿਸੇ ਨੂੰ ਇਨਕਮ ਸੋਰਸ ਨਹੀਂ ਹੈਗੇ, ਉਹਨੂੰ ਦਿੱਕਤਾਂ ਬਹੁਤ ਆਉਂਦੀਆਂ, ਕਿਉਂ ਕਲਰ ਬਹੁਤ ਮਹਿੰਗੇ ਨੇ, ਕੈਨਵਸਾਂ ਬਹੁਤ ਮਹਿੰਗੀਆਂ ਜੀ, ਇਸ ਕਰਕੇ ਉਹਨਾਂ ਨੂੰ ਦਿੱਕਤਾਂ ਆਉਂਦੀਆਂ। ਬਾਕੀ ਜਿਹਨੂੰ ਸ਼ੌਂਕ ਹੈ, ਜਿਹਦੇ ਦਿਲ ਦੇ ਵਿੱਚ ਆਰਟ ਵਸਿਆ ਹੋਇਆ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ। ਉਹ ਕਿਸੇ ਨਾ ਕਿਸੇ ਤਰ੍ਹਾਂ, ਉਹ ਚਾਹੇ ਕਲੇ ਲੈ ਕੇ ਮਿੱਟੀ ਦੇ ਹੀ ਸਟੈਚੂ ਬਣਾਈ ਜਾਵੇ ਜਾਂ ਉਹ ਵੈਸੇ ਪੈਨ ਕਾਗਜ਼ ਦੇ ਉੱਤੇ ਪੈਨ ਆਪਣਾ ਵਰਕ ਕਰਦਾ ਰਹੇ, ਅਤੇ ਇਸ ਤਰ੍ਹਾਂ ਕੋਈ ਦਿੱਕਤ ਨਹੀਂ ਆਉਂਦੀ। ਦਿੱਕਤਾਂ ਆਉਂਦੀਆਂ ਵੀ ਹੈ ਅਤੇ ਨਹੀਂ ਵੀ।
ਜੀ, ਯਾਨੀ ਦਿੱਕਤਾਂ ਨੂੰ ਸਰ ਕੀਤਾ ਜਾ ਸਕਦਾ ਹੈ। ਅਗਰ ਤੁਹਾਡੇ ਕੋਲੇ ਕੈਨਵਸ ਲਈ, ਕਲਰ ਲਈ ਪੈਸੇ ਨਹੀਂ, ਤੁਸੀਂ ਸ਼ੁਰੂ ਦੇ ਵਿੱਚ ਜਿਵੇਂ ਤੁਸੀਂ ਦੇਖਦੇ ਕਿ ਮਾਡਲ ਬਣਾਉਣਾ ਤੇ ਮਿੱਟੀ ਦੇ ਬਣਾ ਸਕਦੇ ਹੋ, ਸਕੈਚਿੰਗ ਕਰ ਸਕਦੇ ਹੋ, ਤਾਂ ਇਹਨਾਂ ਚੀਜ਼ਾਂ ਨਾਲ ਤੁਹਾਡੀ ਪ੍ਰੈਕਟਿਸ ਜਿਹੜੀ ਹੈ ਹੋ ਸਕਦੀ ਹੈ ਔਰ ਕੱਲ੍ਹ ਨੂੰ ਤੁਸੀਂ ਥੋੜ੍ਹੇ ਬਹੁਤੇ ਪੈਸੇ ਕਮਾ ਕੇ ਆਪਣੇ ਅੱਗੇ ਉਸ ਨੂੰ ਤੋਰ ਸਕਦੇ ਹੋ। ਯਸ਼ਪਾਲ ਜੀ, ਜੇ ਮੈਂ ਇਹ ਤੁਹਾਨੂੰ ਪੁੱਛਾਂ ਕਿ ਅਕੈਡਮੀ ਦੇ ਵਿੱਚ ਜਿਹੜੇ ਤੁਸੀਂ ਹੁਣ ਤੱਕ ਕੰਮ ਕੀਤਾ, ਸਕੂਲਾਂ ਦੇ ਵਿੱਚ ਵੀ ਕੀਤਾ, ਕੋਈ ਯਾਦਗਾਰੀ ਕਿੱਸਾ ਤੁਹਾਨੂੰ ਜਿਹੜਾ ਅਕਸਰ ਕੋਈ ਕਈ ਵਾਰੀ ਬਹੁਤ ਹਾਸੋਹੀਣੀ ਗੱਲ ਹੋ ਜਾਂਦੀ ਹੈ ਜਾਂ ਕਈ ਵਾਰੀ ਕੋਈ ਗੱਲ ਐਸੀ ਹੁੰਦੀ ਹੈ ਜਿਹੜੀ ਤੁਹਾਨੂੰ ਚੇਤੇ ਰਹਿੰਦੀ ਹੈ ਹਮੇਸ਼ਾ?
ਦੇਖੋ ਜੀ, ਗੱਲ ਐਂ ਹੈ ਵੀ ਚਿੱਤਰਕਾਰੀ ਦੇ ਨਾਲ ਨਾਲ ਵੀ ਮੈਨੂੰ ਕਾਫੀ ਅਵਾਰਡ ਮਿਲੇ ਹੈ। ਹਾਂਜੀ, ਲਾਈਫ ਅਚੀਵਮੈਂਟ ਅਵਾਰਡ ਮਿਲਿਆ ਮੈਨੂੰ, ਬੈਸਟ ਟੀਚਰ ਅਵਾਰਡ ਮਿਲਿਆ, ਅਤੇ ਇਹਦੇ ਨਾਲ ਮੈਨੂੰ ਬਹੁਤ ਖੁਸ਼ੀ ਵੀ ਪ੍ਰਾਪਤ ਹੋਈ ਹੈ। ਅਤੇ ਇਸੇ ਤਰ੍ਹਾਂ ਹੀ ਜੇ ਕੋਈ ਕੰਮ ਕਰੂਗਾ, ਚਾਹੇ ਕੋਈ ਵੀ ਟੀਚਰ ਹੈ, ਮੈਂ ਸਾਰਿਆਂ ਨੂੰ ਇੱਕ ਇਹ ਮੈਸੇਜ ਦੇਣਾ ਚਾਹੁੰਦਾ ਵੀ ਆਪਣੇ ਸਬਜੈਕਟ ਦਾ ਮਾਸਟਰ ਹੋਣਾ ਬਹੁਤ ਜ਼ਰੂਰੀ ਹੈ ਅਤੇ ਉਸ ਨੂੰ ਕੰਮ ਕਰਨ ਦੇ ਨਾਲ ਬਹੁਤ ਖੁਸ਼ੀ ਪ੍ਰਾਪਤ ਹੋਊਗੀ।
ਸੋ ਯਸ਼ਪਾਲ ਜੀ ਨੇ ਦੱਸਿਆ ਆਪਣੇ ਸਫ਼ਰ ਬਾਰੇ ਕਿ ਇਹਨਾਂ ਨੇ ਸ਼ੌਂਕ ਸ਼ੌਂਕ ਦੇ ਵਿੱਚ ਸ਼ੁਰੂ ਕੀਤਾ ਔਰ ਫਿਰ ਇਹਨਾਂ ਦਾ ਉਹ ਬਕਾਇਦਾ ਰੁਜ਼ਗਾਰ ਬਣਿਆ। ਚਿੱਤਰਕਾਰ ਦੇ ਤੌਰ 'ਤੇ ਵੀ ਉਹਨਾਂ ਨੇ ਕਲਾ ਅਧਿਆਪਕ ਵਜੋਂ ਸਰਕਾਰੀ ਨੌਕਰੀ ਵੀ ਕੀਤੀ ਔਰ ਚਿੱਤਰਕਾਰੀ ਦੇ ਵਿੱਚ ਨਾਮ ਵੀ ਕਮਾ ਲਿਆ। ਸੋ ਕਹਿੰਦੇ ਕਿ ਆਮ ਕੀ ਆਮ ਗੁਠਲੀਓਂ ਕੇ ਦਾਮ। ਤਾਂ ਇੱਕ ਹਰ ਖੇਤਰ ਦੇ ਵਿੱਚ ਤੁਸੀਂ ਜਾ ਸਕਦੇ ਹੋ। ਅੱਜ ਕੱਲ੍ਹ ਹਰ ਫੀਲਡ ਦੇ ਵਿੱਚ ਹਰ ਸ਼ੌਂਕ ਤੁਹਾਡਾ ਜਿਹੜਾ ਤੁਹਾਡਾ ਰੁਜ਼ਗਾਰ ਬਣ ਸਕਦਾ। ਸੋ ਯਸ਼ਪਾਲ ਜੀ, ਆਪਾਂ ਇੱਕ ਗੱਲ ਕਰ ਰਹੇ ਸੀ ਕਿ ਤੁਹਾਡੇ ਕੋਲੇ ਸਿੱਖਣ ਲਈ ਜਿਹੜੇ ਲੋਕਾਂ ਨੇ ਆਉਣਾ ਹੋਵੇ, ਤੁਹਾਡੇ ਨਾਲ ਕਿਵੇਂ ਔਰ ਕਿੱਥੇ ਸੰਪਰਕ ਕਰ ਸਕਦੇ, ਯਾਨੀ ਕਿ ਤੁਹਾਡੇ ਇਹ ਜਿਹੜੀ ਅਕੈਡਮੀ ਦੇ ਵਿੱਚ ਆਪਾਂ ਬੈਠੇ, ਕਿੱਥੇ jaito ਦੇ ਵਿੱਚ?
ਇਹ jaito Mandi ਦੇ ਵਿੱਚ ਬਿਸ਼ਨੰਦੀ ਬਾਜ਼ਾਰ ਦੇ ਵਿੱਚ ਮੌਜੂਦ ਹੈ ਜੀ, ਨੀਅਰ ਆਪਣੇ PNB bank ਹੈ, ਅਤੇ ਇੱਥੇ ਤਕਰੀਬਨ ਛੋਟੀ ਮੰਡੀ ਹੋਣ ਦੇ ਕਾਰਨ ਤਕਰੀਬਨ ਸਭ ਨੂੰ ਪਤਾ ਹੈ ਅਤੇ ਬੱਚੇ ਆਉਂਦੇ ਰਹਿੰਦੇ ਮੇਰੇ ਕੋਲ।
painting ਤੋਂ ਇਲਾਵਾ ਕੋਈ ਹੋਰ ਸ਼ੌਂਕ ਵੀ ਹੈ?
ਨਹੀਂ, ਹੋਰ ਮੈਨੂੰ ਕੋਈ ਸ਼ੌਂਕ ਨਹੀਂ, ਬਸ ਇਹੀ ਮੇਰੇ ਸਿਰ ਚੜ੍ਹ ਕੇ ਬੋਲਦਾ ਜੀ ਸ਼ੌਂਕ।
ਅੱਛਾ, ਅੱਜ ਕੱਲ੍ਹ ਕੀ ਬਣਾ ਰਹੇ ਹੋ ਫਿਰ? ਕੋਈ ਐਸਾ ਡ੍ਰੀਮ ਪ੍ਰੋਜੈਕਟ ਤੁਹਾਡਾ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਕਰ ਰਹੇ ਹੋ?
painting ਵਗੈਰਾ ਕਰ ਰਿਹਾ ਅਤੇ ਨਾਲ ਨਾਲ ਇੱਕ ਮੈਂ ਹੁਣ ਸਟੈਚੂ ਵੀ ਸ਼ੁਰੂ ਕੀਤਾ ਹੋਇਆ ਹੈਗਾ, ਉਹ ਵੀ ਮੈਂ ਮਤਲਬ ਕਿ ਕਲੇ ਮਾਡਲਿੰਗ ਦਾ ਕਰਨ ਤੋਂ ਬਾਅਦ ਫਿਰ ਉਹਨੂੰ ਸੀਮੈਂਟ ਦੇ ਵਿੱਚ ਕੱਢਣਾ, ਫਾਈਬਰ ਦੇ ਵਿੱਚ ਬਣਾਉਣਾ, ਇਸ ਤਰ੍ਹਾਂ ਦਾ ਮਤਲਬ ਕਿ ਮੇਰਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਜੀ।
ਸੋ ਦੋਸਤੋ, ਇਹ ਸਨ ਯਸ਼ਪਾਲ ਸਿੰਘ ਜੀ, ਜਿਹੜੇ ਚਿੱਤਰਕਾਰੀ ਦੇ ਵਿੱਚ ਇੱਕ ਜਾਣਿਆ ਪਛਾਣਿਆ ਨਾਮ ਹੈ।
jaito ਦੇ ਵਿੱਚ ਰਹਿੰਦੇ ਨੇ। ਜਿਵੇਂ ਉਹਨਾਂ ਨੇ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਕਿ ਉਹਨਾਂ ਦਾ ਜਿਹੜਾ ਸਬੰਧ ਹੈ, ਉਹ ਪੰਜਾਬੀ ਸ਼ਾਇਰੀ ਦੇ ਬੜੇ ਅਜ਼ੀਮ ਸ਼ਾਇਰ ਬਾਬਾ ਏ ਗਜ਼ਲ ਦੀਪਕ ਜੈਤੋਈ ਹੋਰਾਂ ਦੇ ਖਾਨਦਾਨ ਦੇ ਨਾਲ ਹੈ। ਸੋ ਉਸੇ ਤਰ੍ਹਾਂ ਜਿੱਦਾਂ ਸ਼ਾਇਰੀ ਦੇ ਵਿੱਚ ਦੀਪਕ ਸਾਹਿਬ ਨੇ ਨਾਮ ਕਮਾਇਆ, ਤਾਂ ਯਸ਼ਪਾਲ ਹੋਰਾਂ ਨੇ jaito Mandi ਦੀ ਨੁਮਾਇੰਦਗੀ ਚਿੱਤਰਕਾਰੀ ਦੇ ਵਿੱਚ ਕੀਤੀ ਔਰ ਬਹੁਤ ਸਾਰਾ ਜਿਹੜਾ ਮਾਣ ਸਨਮਾਨ ਆ, ਉਹ ਹਾਸਲ ਕੀਤਾ। ਔਰ ਜਿਵੇਂ ਇਹਨਾਂ ਨੇ ਇਹ ਵੀ ਦੱਸਿਆ ਕਿ ਨਵੇਂ ਬੱਚੇ ਜਿਹੜੇ fine arts ਦੇ ਵਿੱਚ ਜਾਣਾ ਚਾਹੁੰਦੇ ਨੇ, fine arts ਦੇ ਵਿੱਚ ਚਿੱਤਰਕਾਰੀ, ਕਲੇ ਮਾਡਲਿੰਗ ਵਗੈਰਾ ਸਿੱਖਣਾ ਚਾਹੁੰਦੇ ਨੇ, ਉਹ ਇਹਨਾਂ ਦੀ ਅਕੈਡਮੀ ਦਾ ਲਾਭ ਉਠਾ ਸਕਦੇ ਨੇ। ਬਿਸ਼ਨੰਦੀ ਬਾਜ਼ਾਰ ਦੇ ਵਿੱਚ ਇਹਨਾਂ ਦੀ ਅਕੈਡਮੀ ਹੈ, ਤੁਸੀਂ ਉੱਥੇ ਜਾ ਕੇ ਇਹਨਾਂ ਨੂੰ ਮਿਲ ਸਕਦੇ ਹੋ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਭਗ ਇਹ ਉੱਥੇ ਮਿਲਦੇ ਨੇ। ਸੋ ਆਪਾਂ ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਹੁਣ ਹਰਮੇਲਪ੍ਰੀਤ ਨੂੰ ਕੈਮਰਾਮੈਨ OP Bantu ਦੇ ਨਾਲ ਦਿਓ ਇਜਾਜ਼ਤ।